ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਨਾਭਾ ਤਹਿਸੀਲ ਦੇ ਦਵਿਆਂਗ ਵਿਦਿਆਰਥੀਆਂ ਨੂੰ ਟਰਾਈਸਾਈਕਲ, ਕੰਨਾਂ ਵਾਲੀਆਂ ਮਸ਼ੀਨਾਂ ਤੋਂ ਇਲਾਵਾ ਹੋਰ ਸਮੱਗਰੀ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਦਵਿਆਂਗ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਬੀਡੀਪੀਓ ਭਾਦਸੋਂ ਜਗਜੀਤ ਨੋਹਰਾ ਨੇ ਕਿਹਾ ਕਿ ਸਰਕਾਰ ਵੱਲੋਂ ਲੱਖਾਂ ਰੁਪਏ ਦਾ ਬਜਟ ਦਵਿਆਂਗ ਬੱਚਿਆਂ ਦੇ ਲਈ ਰੱਖਿਆ ਜਾਂਦਾ ਹੈ, ਜੋ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਤੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ। ਇਸ ਦੇ ਨਾਲ ਇਸ ਮੌਕੇ ਤੇ ਵਿਦਿਆਰਥੀਆਂ ਦੀ ਮਾਤਾ ਨੇ ਕਿਹਾ ਕਿ ਮੇਰਾ ਬੱਚਾ 12ਵੀਂ ਕਲਾਸ ਦਾ ਵਿਦਿਆਰਥੀ ਹੈ, ਪਰ ਇਹ ਨਾ ਬੋਲ ਸਕਦਾ ਹੈ, ਨਾ ਸੁਣ ਸਕਦਾ ਹੈ, ਪਰ ਸਰਕਾਰ ਵੱਲੋਂ ਇਸ ਦੇ ਲਈ ਵਿਸ਼ੇਸ਼ ਕੰਨਾਂ ਦੀਆਂ ਮਸ਼ੀਨਾਂ ਫ੍ਰੀ ਦਿੱਤੀਆਂ ਗਈਆਂ ਹਨ ਅਤੇ ਹੁਣ ਇਹ ਬੱਚਾ ਮੇਰਾ ਸੁਣ ਸਕੇਗਾ। ਇਸ ਲਈ ਅਸੀਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ।
42 ਬੱਚੇ ਨੇ ਜੀ। ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਇਹ ਵੱਖ-ਵੱਖ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਵੀਲ ਚੇਅਰ ਅਲੱਗ-ਅਲੱਗ ਤਰ੍ਹਾਂ ਦੇ। ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਆ, ਉਹ ਸਾਡਾ ਅੰਗ ਹੀ ਹੁੰਦੇ ਆ। ਉਹਨਾਂ ਦੇ ਵਿੱਚ ਹੀਣਤਾ ਭਾਵਨਾ ਨਾ ਆਵੇ, ਸਰਕਾਰ ਵੱਲੋਂ ਇਸੇ ਕਰਕੇ ਸਮੇਂ-ਸਮੇਂ 'ਤੇ ਜਿਹੜੀ ਹੈਗੀ ਆ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ, ਜਿਵੇਂ ਟੀਚਰ ਵੀ ਅਲੱਗ ਨੇ ਉਹਨਾਂ ਵਾਸਤੇ ਪੜ੍ਹਾਉਣ ਲਈ, ਅਤੇ ਸਾਰੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਸਰਕਾਰ ਉਹਨਾਂ ਪ੍ਰਤੀ ਵਚਨਬੱਧ ਹੈ ਜੀ। ਅਤੇ ਜਿਹੜਾ ਇਹ ਹੈਗਾ ਵਾ ਨਾਭਾ ਬਲਾਕ ਸਬ ਡਿਵੀਜ਼ਨ ਦੇ ਜਿੰਨੇ ਵੀ 42 ਬੱਚੇ ਸੀਗੇ, ਉਹ ਉਹਨਾਂ ਦਾ ਸਮਾਗਮ ਇੱਥੇ ਹੋਇਆ। ਬੀਪੀਓ ਸਾਹਿਬ ਨੇ ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ। ਮੈਂ ਧੰਨਵਾਦੀ ਹਾਂ ਜਿਹੜਾ ਇਹਨਾਂ ਨੇ, ਮੈਮ ਕੀ ਨਾਮ ਤੁਹਾਡਾ? ਅਮਰਜੀਤ ਕੌਰ ਨੇ ਜਿਹੜੇ ਇਹ ਆਪਣੇ ਜ਼ਿਲ੍ਹੇ ਵੱਲੋਂ ਆਏ ਨੇ। ਹਾਂ, ਬਹੁਤ ਵਧੀਆ ਉਪਰਾਲਾ ਹੈ ਜੀ, ਐਂਡ ਕਿਉਂਕਿ ਪਰਮਾਤਮਾ ਦੇ ਅਲੱਗ ਰੰਗ ਨੇ ਜੀ, ਐਂਡ ਕਿਉਂਕਿ ਪਹਿਲਾਂ ਹੀ ਉਹਨਾਂ 'ਤੇ ਫਿਜ਼ੀਕਲੀ ਮਾਰ ਪਈ ਹੁੰਦੀ ਹੈ, ਕਈ ਵਾਰੀ ਉੱਧਰੋਂ ਗਰੀਬੀ ਵੀ ਹੁੰਦੀ ਹੈ, ਇਸੇ ਕਰਕੇ ਸਰਕਾਰ ਨੇ ਉਹਨਾਂ ਦਾ ਸਪੈਸ਼ਲ ਕੰਪੋਨੈਂਟ ਦੇ ਵਿੱਚ ਇਹ ਸਮਾਨ ਭੇਜਿਆ ਹੈਗਾ। ਪੜ੍ਹਾਈ ਲਈ ਵੀ ਅਲੱਗ ਤਰ੍ਹਾਂ ਦੇ ਟੀਚਰ ਹੁੰਦੇ ਆ ਨਾ, ਉਹਨਾਂ ਨੂੰ ਹੀਣਤਾ ਭਾਵਨਾ ਉਹਨਾਂ 'ਚ ਨਾ ਆਵੇ, ਇਸੇ ਕਰਕੇ ਸਰਕਾਰ ਜਿਹੜੀ ਹੈ ਹਰ ਵਕਤ ਉਹਨਾਂ ਦੀ ਭਲਾਈ ਲਈ ਤਤਪਰ ਰਹਿੰਦੀ ਹੈਗੀ ਹੈ ਜੀ। ਅਤੇ ਸਬ ਡਿਵੀਜ਼ਨ ਨਾਭਾ ਵਿੱਚ ਜਿਹੜਾ ਹੈਗਾ ਮੇਰੀ ਡਿਊਟੀ ਲੱਗੀ ਸੀ, ਮੈਂ ਇੱਥੇ ਇਸ ਸਮਾਗਮ 'ਚ ਆਇਆ।
ਆਉਣ ਜਾਣ ਵਾਸਤੇ ਵੀ ਹੈਲਪਫੁਲ ਨੇ ਜਿਸ ਤਰ੍ਹਾਂ ਵੀ।
ਹਾਂਜੀ ਹਾਂ, ਬਿਲਕੁਲ ਜੀ। ਕਈ ਵਾਰੀ ਆਹ ਦੇਖੋ, ਜਿਹੜਾ ਬੱਚਾ ਜਿਵੇਂ ਸਾਹਮਣੇ ਨੇ ਤੇ ਉਹਨਾਂ ਨੇ ਉਹ ਤੁਰ ਨਹੀਂ ਸਕਦਾ ਸੀ, ਅਤੇ ਹੁਣ ਉਹਨੂੰ ਸਕੂਲ ਆਉਣਾ ਜਾਣਾ, ਨਿੱਤ ਜਿਹੜੀ ਦਿਨਚਰਿਆ ਹੈ ਉਹ ਕਰਨੀ ਵਧੀਆ ਰਹੇਗੀ, ਉਹਦੇ ਵਾਸਤੇ ਸੁਖਾਲੀ ਹੋ ਜਾਏਗੀ। ਸਰਕਾਰ ਜਿਹੜੀ ਹੈ ਉਹਨਾਂ ਨੂੰ ਸਮੇਂ ਦਾ ਹਾਣੀ ਬਣਾਉਣ ਲਈ ਜਿਹੜੇ ਵੀ ਉਪਰਾਲੇ ਕਰ ਸਕਦੀ ਹੈ, ਉਹਦੇ ਵਿੱਚ ਬਹੁਤ ਸਾਰੇ ਬਹੁਤ ਚੰਗੇ ਉਪਰਾਲੇ ਨੇ ਜੀ। ਅਤੇ ਜੇ ਇਹ ਸਾਰੇ ਉਹਨਾਂ ਕੋਲ ਹੋਣਗੇ ਵਹੀਕਲ ਆਉਣ ਵਾਸਤੇ, ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ, ਅਤੇ ਸਕੂਲ ਆਉਣਗੇ ਤਾਂ ਪੜ੍ਹਨਗੇ, ਵਿੱਦਿਅਕ ਜਿਹੜੀ ਯੋਗਤਾ ਲੈ ਕੇ ਆਪਦਾ ਮਿਆਰ ਆ ਉੱਚਾ ਕਰਨਗੇ, ਸਮਾਜ ਦੇ ਹਾਣੀ ਬਣ ਜਾਣਗੇ।
ਅੱਜ ਅਸੀਂ ਨਾਭਾ ਤਹਿਸੀਲ ਨਾਲ ਸੰਬੰਧਿਤ ਜਿੰਨੇ ਸਕੂਲ ਸੀ, ਉਹਨਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਡਾਕਟਰਾਂ ਵੱਲੋਂ ਜੋ ਲਿਖਿਆ ਗਿਆ ਸੀ, ਜਿਹੜੀਆਂ ਵੀ ਉਹਨਾਂ ਦੀ ਸਹਾਇਕ ਸਮੱਗਰੀ ਸੀ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ, ਉਹਦੇ ਸੰਬੰਧ 'ਚ ਅੱਜ ਅਸੀਂ ਕੈਂਪ ਦਾ ਆਯੋਜਨ ਕੀਤਾ, ਜਿਸ ਵਿੱਚ ਅਸੀਂ 42 ਦੇ ਕਰੀਬ ਬੱਚਿਆਂ ਨੂੰ ਵੱਖ-ਵੱਖ ਜਿਹੜੇ ਉਪਕਰਨ ਦਿੱਤੇ ਨੇ, ਟਰਾਈਸਾਈਕਲ ਦਿੱਤੇ ਨੇ।
ਅਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜਾ ਇੱਕ ਸਰਕਾਰ ਦਾ ਬਹੁਤ ਚੰਗਾ ਉਪਰਾਲਾ ਕਿ ਇਹਨਾਂ ਬੱਚਿਆਂ ਨੂੰ ਜੋ ਕੁਦਰਤੀ ਮਾਰ ਦੇ ਨਾਲ ਸਰੀਰਕ ਤੌਰ 'ਤੇ ਅਪੰਗ ਨੇ, ਪਰ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਸਮਾਜ ਦੇ ਵਿੱਚ ਦੂਸਰੇ ਬੱਚਿਆਂ ਦੇ ਹਾਣ ਦਾ ਬਣਾਇਆ ਜਾਵੇ ਅਤੇ ਇਹ ਵੀ ਪੜ੍ਹ ਲਿਖ ਕੇ ਸਮਾਜ ਦੇ ਵਿੱਚ ਜਿਉਣ ਯੋਗ ਬਣ ਸਕਣ। ਜਿਵੇਂ ਅੱਜ ਅਸੀਂ ਬੱਚਿਆਂ ਨੂੰ ਕਾਫੀ ਇਹ ਦਿੱਤਾ ਜੋ ਸਮਾਨ, ਇਹਦੇ ਨਾਲ ਬੱਚੇ ਨੂੰ ਸਕੂਲ ਆਉਣਾ ਸੌਖਾ ਹੁੰਦਾ। ਅਤੇ ਇਸ ਤੋਂ ਇਲਾਵਾ ਵੀ ਸਾਡੇ ਕੋਲ ਸਕੂਲਾਂ ਦੇ ਵਿੱਚ ਅਸੀਂ ਵਿਸ਼ੇਸ਼ ਤੌਰ 'ਤੇ ਸਾਡੇ ਕੋਲ ਟੀਚਰ ਨੇ ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਅਤੇ ਸਰਕਾਰ ਵੱਲੋਂ ਹੁਣੇ ਜਿਹੜੇ ਸਪੈਸ਼ਲ ਬੱਚਿਆਂ ਲਈ ਬਾਥਰੂਮ ਜਿਹੜੇ ਵੀ ਸਕੂਲ ਨੂੰ ਲੋੜ ਸੀ ਉਹ ਦਿੱਤੇ ਗਏ ਆ। ਅਤੇ ਹਰ ਸਾਲ ਲਗਭਗ 150 ਦੇ ਕਰੀਬ ਜਿਹੜੇ ਕੁੜੀਆਂ ਨੇ ਜਿਹਨਾਂ ਨੂੰ 2000 ਰੁਪਈਆ ਜਿਹੜਾ ਵਜ਼ੀਫਾ ਦਿੱਤਾ ਜਾਂਦਾ ਵਿਸ਼ੇਸ਼ ਬੱਚਿਆਂ ਨੂੰ। ਅਤੇ ਇਸੇ ਤਰ੍ਹਾਂ ਵਿਸ਼ੇਸ਼ ਬੱਚਿਆਂ ਦੀਆਂ ਅਸੀਂ ਵੱਖਰੀਆਂ ਗੇਮਾਂ ਵੀ ਕਰਾਉਂਦੇ ਹਾਂ ਅਤੇ ਇਹਨਾਂ ਦੀਆਂ ਜਿਹੜੀਆਂ ਜਿਵੇਂ ਵਿੱਦਿਅਕ ਟੂਰ ਕਰਵਾਉਂਦੇ ਹਾਂ, ਸੱਭਿਆਚਾਰਕ ਗਤੀਵਿਧੀਆਂ, ਜਿੰਨੇ ਵੀ ਵਿੱਦਿਅਕ ਮੁਕਾਬਲੇ ਇਹਨਾਂ ਦੇ ਵੱਖਰੇ ਤੌਰ 'ਤੇ ਕਰਾਏ ਜਾਂਦੇ ਨੇ ਤਾਂ ਜੋ ਇਹ ਵੀ ਯੋਗ ਬਣ ਸਕਣ ਬੱਚੇ।
ਕਿੰਨਾ ਕੁ ਬਜਟ ਹੁੰਦਾ ਇਸ ਵਾਸਤੇ ਸਿੱਖਿਆ ਵਿਭਾਗ ਵੱਲੋਂ ਜਿਹੜਾ ਦਿੱਤਾ ਗਿਆ?
ਦੇਖੋ, ਜਿਵੇਂ ਮੈਂ ਕਹਿ ਰਿਹਾ ਸੀ ਕਿ ਸਾਡੇ ਤਹਿਸੀਲ ਦਾ ਜਿਹੜਾ ਲਗਭਗ ਕਾਫੀ ਲੱਖਾਂ 'ਚ ਜਿਹੜਾ ਪੈਸਾ ਖਰਚ ਹੁੰਦਾ ਇਸ ਕੰਮਾਂ ਲਈ। ਜੇ ਅੱਜ ਆਪਾਂ ਕੈਂਪ ਦੀ ਗੱਲ ਕਰੀਏ, ਕੈਂਪ ਲਈ ਵੀ 2.5 ਲੱਖ ਦੇ ਕਰੀਬ ਜਿਹੜੇ ਉਪਕਰਨ ਆਏ ਨੇ, ਅਤੇ ਜੇ ਵਜ਼ੀਫਾ ਅਸੀਂ ਦਿੰਦੇ ਹਾਂ 2.5 ਲੱਖ ਦੇ ਕਰੀਬ ਉਹ ਬੱਚਿਆਂ ਨੂੰ 2000 ਦੇ ਹਿਸਾਬ ਨਾਲ ਜਿਹੜਾ ਸਾਲ ਬਾਅਦ ਕੁੜੀਆਂ ਨੂੰ ਦਿੰਦੇ ਹਾਂ। ਅਤੇ ਇਸੇ ਤਰ੍ਹਾਂ ਟੂਰ ਦਾ ਅੱਡ ਅੱਡ ਬਜਟ ਆਇਆ, ਬਾਥਰੂਮ ਦਾ ਅੱਡ ਬਜਟ ਆਇਆ। ਪੰਜਾਬ 'ਚ ਜਾਣੀ ਕਰੋੜਾਂ ਰੁਪਈਆ ਇਸ ਲਈ ਸਰਕਾਰ ਖਰਚ ਕਰ ਰਹੀ ਹੈ।
ਬਹੁਤ ਵਧੀਆ ਲੱਗਿਆ, ਖਾਸ ਕਰ ਇੱਥੇ MLA ਸਾਹਿਬ ਨੇ ਪਹਿਲਾਂ ਪਹੁੰਚਣਾ ਸੀ, ਉਹ ਉਹਨਾਂ ਦਾ ਕਾਫੀ ਦੇਰ ਤੋਂ ਆਪਣਾ SDM ਸਾਹਿਬ ਨੂੰ ਇਸ ਸਮਾਗਮ ਬਾਰੇ ਉਹ ਪੁੱਛਦੇ ਸੀ ਅਤੇ ਉਹਨਾਂ ਨੇ ਹੁਣ ਕਿਸੇ ਕਾਰਨ ਉਹਨਾਂ ਨੂੰ ਜਾਣਾ ਪਿਆ ਅਤੇ ਉਹਨਾਂ ਨੇ ਮੈਨੂੰ ਇਸ 'ਤੇ ਭੇਜਿਆ। ਪਰ ਇਸ MLA ਸਾਹਿਬ ਵੱਲੋਂ ਜੋ ਵੀ ਇਸ ਹਲਕੇ ਪ੍ਰਤੀ ਦੇਖੇ ਜਾਂਦੇ ਕਾਰਜਸ਼ੈਲੀ ਬਹੁਤ ਵਧੀਆ ਜੀ, ਕਿਉਂਕਿ ਉਹ SDM ਸਾਹਿਬ ਨਾਲ ਬਹਿ ਕੇ, ਪ੍ਰਸ਼ਾਸਨ ਨਾਲ ਬਹਿ ਕੇ ਇਸ ਦੇ ਸਾਰੇ ਨਾਭੇ ਦੇ ਜਿੰਨੇ ਵੀ ਕੰਮ ਹੋਣ ਵਾਲੇ ਨੇ ਉਹਨਾਂ ਨੂੰ ਦੇਖਦੇ ਰਹਿੰਦੇ ਨੇ। ਆਹ ਵੀ ਸਮਾਗਮ ਜਿਹੜਾ ਲੱਗਿਆ ਬਹੁਤ ਵਧੀਆ, ਜਿਹੜੇ ਆਮ ਬੱਚਿਆਂ, ਜਿਹੜੇ ਇਸ ਅੰਗਹੀਣ ਬੱਚਿਆਂ ਨੇ, ਉਹਨਾਂ ਨੂੰ ਇਸ ਸਮਾਜ ਦੇ ਨਾਲ ਆਪਾਂ ਨੂੰ ਨਾਲ ਤੁਰਨ ਦਾ ਬਹੁਤ ਵਧੀਆ ਤਰੀਕਾ ਉਹਨਾਂ ਲਾਇਆ ਜੀ।
ਗਵਰਨਮੈਂਟ ਦਾ ਬਹੁਤ ਅੱਛਾ ਉਪਰਾਲਾ ਜੀ ਇਨਕਲੂਸਿਵ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਲਈ, ਤਾਂ ਕਿ ਬੱਚੇ ਬੈਰੀਅਰ ਫਰੀ ਐਜੂਕੇਸ਼ਨ ਲੈ ਸਕਣ ਅਤੇ ਉਹਨਾਂ ਦੇ ਲਈ ਜੋ ਵੀ ਉਹਨਾਂ ਦੀ ਸਰੀਰਕ ਨੀਡ ਦੇ ਅਕੋਰਡਿੰਗ ਉਹਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀਜ਼ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅਪਲਾਇੰਸਿਸ ਫਰੀ ਦਿੱਤੇ ਜਾਂਦੇ ਨੇ ਉਹਨਾਂ ਨੂੰ, wheel chair, CP chair, rollator ਵਗੈਰਾ, ਹੇਅਰਿੰਗ ਏਡ ਕੰਨਾਂ ਵਾਸਤੇ ਦਿੱਤੀ ਜਾਂਦੀ ਆ, ਤਾਂ ਕਿ ਉਹ ਬੱਚੇ ਈਜ਼ੀਲੀ ਆਪਦੀ ਐਜੂਕੇਸ਼ਨ ਕੰਪਲੀਟ ਕਰ ਸਕਣ ਅਤੇ ਅੱਗੇ ਵਧ ਸਕਣ।
ਕਿੰਨਾ ਬਜਟ ਹੁੰਦਾ ਇਸ ਵਾਸਤੇ ਜਿਹੜਾ?
ਕਾਫੀ ਬਜਟ ਹੁੰਦਾ, ਲੱਖਾਂ ਦੇ ਕਰੀਬ ਹੁੰਦਾ ਜੀ। ਸਾਰਾ ਹੀ ਗਵਰਨਮੈਂਟ ਵੱਲੋਂ, ਸਟੇਟ ਵੱਲੋਂ ਹੀ ਪ੍ਰੋਵਾਈਡ ਕਰਵਾਇਆ ਜਾਂਦਾ ਰੈਡੀਮੇਡ। ਸਾਲ 'ਚ ਦੋ ਵਾਰ ਕੈਂਪ ਲੱਗਦੇ ਨੇ, ਇੱਕ ਅਸੈਸਮੈਂਟ ਕੈਂਪ ਲੱਗਦਾ ਅਤੇ ਇੱਕ ਡਿਸਟਰੀਬਿਊਸ਼ਨ। ਜਦੋਂ ਅਸੈਸਮੈਂਟ ਕੀਤਾ ਜਾਂਦਾ ਬੱਚੇ ਦਾ, ਉਸ ਤੋਂ ਬਾਅਦ ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਵਾਇਆ ਜਾਂਦਾ, ਉਹਨਾਂ ਦੀ ਸ਼ੂਜ਼, ਕੈਲੀਪਰਸ ਵਗੈਰਾ, ਇਸ ਤਰ੍ਹਾਂ ਦਾ ਸਮਾਨ, CP chairs ਵਗੈਰਾ ਉਹਨਾਂ ਵੱਲੋਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ ਜੀ। ਹਰ ਸਾਲ ਲੱਗਦਾ ਜੀ, ਸਾਲ 'ਚ ਦੋ ਵਾਰ ਕੈਂਪ ਲੱਗਦਾ ਜੀ ਬੱਚਿਆਂ ਦਾ।
ਬੱਚਿਆਂ ਲਈ ਹੈਲਪਫੁਲ ਹੋਵੇਗਾ ਇਸ ਤਰ੍ਹਾਂ ਦਾ?
ਹਾਂਜੀ ਸਰ, ਬੱਚਿਆਂ ਦੇ ਲਈ ਬਹੁਤ ਹੈਲਪ ਕਰਦਾ ਕਿ ਜੋ ਪੇਰੈਂਟਸ ਗਰੀਬ ਹੁੰਦੇ ਨੇ, ਅਫੋਰਡ ਨਹੀਂ ਕਰ ਪਾਉਂਦੇ, ਅਤੇ ਉਹ ਇਸ ਚੀਜ਼ ਦਾ ਬਹੁਤ ਫਾਇਦਾ ਲੈਂਦੇ ਨੇ। ਅਤੇ ਜੋ ਬੱਚੇ ਹੋਮ ਬੇਸ ਵਾਲੇ ਹੁੰਦੇ ਨੇ, ਬੈੱਡ ਹੁੰਦੇ ਨੇ ਹੈ ਨਾ, ਬੈੱਡ 'ਤੇ ਬੈਠੇ ਹੁੰਦੇ ਨੇ, ਉਹਨਾਂ ਵਾਸਤੇ ਵੀ ਉਹਨਾਂ ਨੂੰ ਘਰ ਤੱਕ ਪਹੁੰਚਾਇਆ ਜਾਂਦਾ ਸਮਾਨ।
ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਜਿਹੜੇ ਮਤਲਬ ਹੈਂਡੀਕੈਪਡ ਬੱਚੇ ਨੇ, ਸੁਣ ਬੋਲ ਨਹੀਂ ਸਕਦੇ, ਉਹਨਾਂ ਨੂੰ ਬਹੁਤ ਵਧੀਆ ਮਦਦ ਮਿਲ ਰਹੀ ਹੈ ਜੀ। ਜਿਵੇਂ ਸਾਡਾ ਬੱਚਾ ਜੀ, ਇਹ ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ, ਇਹਨੂੰ ਮਸ਼ੀਨਾਂ ਮਿਲੀਆਂ ਨੇ ਜੀ। ਉਹਦੇ ਨਾਲ ਚਲੋ ਇਹਨੂੰ ਥੋੜ੍ਹੀ ਬਹੁਤ ਹੈਲਪ ਮਿਲੇਗੀ, ਸੁਣਨ 'ਚ ਬੋਲਣ 'ਚ ਮਦਦ ਮਿਲੇਗੀ ਜੀ।
ਪਹਿਲਾਂ ਬਿਲਕੁਲ ਨਹੀਂ ਸੁਣ ਸਕਦਾ?
ਹਾਂਜੀ, ਬਹੁਤ ਘੱਟ, ਬਿਲਕੁਲ ਥੋੜ੍ਹਾ ਸੁਣਦਾ ਜੀ।
ਇਹਦੇ ਨਾਲ ਸ਼ੁਰੂ ਹੋਇਆ ਸੁਣਨਾ ਜਿਹੜੀ ਅੱਜ ਪ੍ਰੋਵਾਈਡ
ਹਾਂਜੀ, ਇਹਦੇ ਨਾਲ ਚਲੋ ਇਹਨੂੰ ਬਹੁਤ ਫਰਕ ਪੈਣਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਕਾਰ ਦੇ ਇਸ ਉਪਰਾਲੇ ਲਈ ਜੀ।
ਤਾਂ ਖੈਰ, ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਸਰਕਾਰ ਵੱਲੋਂ ਵਿਸ਼ੇਸ਼ ਬੱਚੇ, ਖਾਸ ਕਰ ਦਵਿਆਂਗ ਵਿਦਿਆਰਥੀਆਂ ਦੇ ਲਈ ਟਰਾਈਸਾਈਕਲ, ਕੰਨਾਂ ਵਾਲੀਆਂ ਮਸ਼ੀਨਾਂ ਅਤੇ ਹੋਰ ਸਮੱਗਰੀ ਦਿੱਤੀ ਜਾ ਰਹੀ ਹੈ, ਅਜਿਹੇ 'ਚ ਮਾਨ ਸਰਕਾਰ ਦੀ ਇਸ ਮੁਹਿੰਮ ਨੂੰ ਸਾਡੇ ਦਰਸ਼ਕ ਕਿਵੇਂ ਦੇਖਦੇ ਹਨ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।